ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਰਿਕਰੂਟਮੈਂਟ ਅਪਡੇਟ ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਆਂਗਣਵਾੜੀ ਵਿਭਾਗ ਦੇ ਵਿੱਚ ਜਾਰੀ ਹੋਈਆਂ ਇੱਕ ਨਵੀਆਂ ਭਰਤੀਆਂ ਦੀ, ਜਿਹਦੇ ਵਿੱਚ ਵਰਕਰ, ਹੈਲਪਰ, ਸੁਪਰਵਾਈਜ਼ਰ ਅਤੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਨੇ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਤੁਹਾਨੂੰ ਮਿਲੇਗੀ। ਲਾਸਟ ਵਿੱਚ ਤੁਹਾਨੂੰ ਵੈਬਸਾਈਟ ਤੇ ਵੀ ਲੈ ਕੇ ਜਾਵਾਂਗੇ, ਜਿਹਦੇ ਵਿੱਚ ਤੁਸੀਂ ਖੁਦ ਇਸ PDF ਨੂੰ ਡਾਊਨਲੋਡ ਕਰ ਸਕਦੇ ਹੋ ਅਤੇ ਪੂਰਾ ਉਹਦੇ ਵਿੱਚ ਐਨਾਲਾਈਜ਼ ਕਰ ਸਕਦੇ ਹੋ ਕਿ ਕੀ ਉਸ ਪੱਤਰ ਦੇ ਵਿੱਚ ਮੰਗ ਕੀਤੀ ਗਈ ਹੈ ਤੇ ਕੀ ਨਹੀਂ ਕੀਤੀ। ਹਾਂਜੀ, ਇਹ ਜਿਹੜੀ ਅਸੀਂ ਐਡਵਰਟਾਈਜ਼ਮੈਂਟ ਦੀ ਗੱਲ ਕਰ ਰਹੇ ਹਾਂ, ਇਹ ਆਊਟ ਕੀਤੀ ਗਈ ਹੈ Social Society and Women Child Development Punjab ਦੇ ਵੱਲੋਂ ਕੀਤੀ ਗਈ। ਓਪਨਿੰਗ ਆਲਰੇਡੀ ਸਟਾਰਟ ਹੋ ਚੁੱਕੀ ਹੈ ਤੇ 28/4 ਇਹਦੀ ਲਾਸਟ ਡੇਟ ਰਹਿਣ ਵਾਲੀ ਹੈ। ਤਾਂ ਤੁਸੀਂ ਇਸ ਫਾਰਮ ਨੂੰ ਜਲਦੀ ਤੋਂ ਜਲਦੀ ਅਪਲਾਈ ਕਰ ਸਕਦੇ ਹੋ ਅਤੇ ਇਹਦੇ ਵਿੱਚ ਟੋਟਲ 88 ਪੋਸਟਾਂ ਆਊਟ ਕੀਤੀਆਂ ਗਈਆਂ ਨੇ ਤੇ ਜਿਹੜੀਆਂ ਵੀ ਪੋਸਟਾਂ ਨੇ, ਇਹ ਕੰਸਟਰਕਸ਼ਨ ਬੇਸ ਤੇ ਹਨ, ਠੀਕ ਹੈ। ਇਹਦੇ ਵਿੱਚ ਪੱਕੇ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਇਸ ਤੋਂ ਇਲਾਵਾ ਦੇਖੋ, ਜਿਹੜੀ ਪੋਸਟਾਂ ਨੇ, ਜੇਕਰ ਤੁਸੀਂ ਇਹਦੀ ਸਕਰੀਨਸ਼ਾਟ ਲੈ ਕੇ ਚੰਗੀ ਤਰ੍ਹਾਂ ਭਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਸਕਰੀਨਸ਼ਾਟ ਨਾਲ ਵੀ ਦੇਖ ਸਕਦੇ ਹੋ। ਬਾਕੀ ਬਾਅਦ ਵਿੱਚ ਇਹਦੀ ਕੀ ਹੈ, ਮੈਂ ਤੁਹਾਨੂੰ ਜਿਹੜੀ PDF ਹੈ ਉਹ ਵੀ ਤੁਹਾਨੂੰ ਦੱਸ ਦਾਂਗੀ। ਤਾਂ ਤੁਸੀਂ ਵੈਬਸਾਈਟ 'ਤੇ ਜਾ ਕੇ ਖੁਦ ਵੀ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਡਿਟੇਲ ਦੇਖ ਕੇ ਜੋ ਵੀ ਉਹਦੀ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ, ਉਹਨੂੰ ਫੋਲੋ ਕਰਕੇ ਫਿਲ ਆਊਟ ਕਰ ਸਕਦੇ ਹੋ, ਠੀਕ ਹੈ। ਨਾਲ ਦੀ ਨਾਲ ਉਹਨਾਂ ਨੇ ਲੋਕੇਸ਼ਨ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਤੁਸੀਂ ਲੋਕੇਸ਼ਨ ਦੇ ਵਿੱਚ ਜਾ ਕੇ ਇਹ ਵੈਕੈਂਸੀਆਂ ਨੂੰ ਭਰ ਸਕਦੇ ਹੋ, ਠੀਕ ਹੈ। ਜਦੋਂ ਆਪਾਂ ਲੋਕੇਸ਼ਨ ਦੇ ਅਕੋਰਡਿੰਗ ਚੀਜ਼ ਭਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਬੈਨੀਫਿਟ ਹੁੰਦਾ ਹੈ। ਤਾਂ ਉਹਨਾਂ ਨੇ ਲੋਕੇਸ਼ਨ ਵੀ ਮੈਂਸ਼ਨ ਕੀਤੀ ਗਈ ਹੈ। ਜਿਵੇਂ ਕਿ ਹੁਣ ਇੱਥੇ ਪ੍ਰੋਗਰਾਮ ਮੈਨੇਜਰ ਦੀ ਇੱਕ ਪੋਸਟ ਆਊਟ ਕੀਤੀ ਗਈ ਹੈ, ਇੱਕ ਕੀਤੀ ਗਈ, 46,000 ਇਹਦੀ ਪੇ ਰਹਿਣ ਵਾਲੀ ਹੈ। ਇਸ ਤੋਂ ਬਾਅਦ ਪ੍ਰੋਗਰਾਮ ਮੈਨੇਜਰ ਦੀ ਇੱਕ ਹੋਰ ਪੋਸਟ ਹੈ, ਇਹ ਚੰਡੀਗੜ੍ਹ ਹੈੱਡ ਆਫਿਸ ਦੇ ਵੱਲ ਹੈ, ਇਹਦੀ ਵੀ 46,000 ਟੋਟਲ ਇਹਦੀ ਪੇ ਰਹਿਣ ਵਾਲੀ ਹੈ। ਹੈਲਪਿੰਗ ਐਡਮਿਨਿਸਟਰੇਟਰ ਦੀ, IT supervisor District Child Protection Office ਦੀ ਕੀਤੀ ਗਈ ਹੈ। ਇਹਦੇ ਵਿੱਚ ਜਿਵੇਂ ਜਿਵੇਂ ਏਰੀਆ ਦਿੱਤਾ ਗਿਆ, ਤਾਂ ਤੁਸੀਂ ਉਸ ਏਰੀਏ ਦੇ ਜੇ ਹੈਗੇ ਹੋ ਤਾਂ ਉਸ ਅਕੋਰਡਿੰਗ ਜ਼ਰੂਰ ਫਿਲ ਆਊਟ ਕਰਿਓ, ਠੀਕ ਹੈ। ਅਤੇ ਇਹਦੇ 'ਚ ਬਹੁਤ ਸਾਰੀਆਂ ਪੋਸਟਾਂ ਨੇ, ਸੋ ਤੁਸੀਂ ਇਸ ਵੀਡੀਓ ਨੂੰ ਪਾਊਜ਼ ਕਰਕੇ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਅਤੇ ਇਹਦੀ ਸਭ ਤੋਂ ਜ਼ਿਆਦਾ ਜਿਹੜੀ ਮੇਨ ਹੈਗੀ ਆ ਪੋਸਟਾਂ, 16 ਪੋਸਟਾਂ ਟੋਟਲ ਆਊਟ ਕੀਤੀਆਂ ਗਈਆਂ ਹਨ। ਜਿਵੇਂ social worker cum early childhood educator ਦੀਆਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਸਾਰੇ ਏਰੀਏ ਹੀ ਮੈਂਸ਼ਨ ਟੋਟਲ ਕੀਤੇ ਗਏ ਹਨ ਕਿ ਬਰਨਾਲਾ ਹੋ ਗਿਆ, ਫਤਿਹਗੜ੍ਹ ਹੋ ਗਿਆ, ਫਾਜ਼ਿਲਕਾ ਏਰੀਆ, ਫਿਰੋਜ਼ਪੁਰ ਏਰੀਆ ਜਾਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਏਰੀਆ ਮੈਂਸ਼ਨ ਕੀਤੇ ਗਏ ਹਨ। ਤੇ ਤੁਸੀਂ ਇਹਦੇ 'ਚ ਪੇ ਜਿਹੜੀ ਹੈ 18,000 ਹੈਗੀ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਦੇਖੋ, ਫਿਜ਼ੀਓਲੋਜਿਸਟ ਦੀ ਹੈਗੀ ਇੱਕ ਪੋਸਟ ਆਊਟ ਕੀਤੀ ਗਈ ਹੈ ਤੇ ਇਹਦੀ ਜਿਹੜੀ ਬਾਕੀ ਸਾਰੀ ਡਿਟੇਲ ਦਿੱਤੀ ਗਈ ਕਿ ਕੈਂਡੀਡੇਟ ਦੇ ਕੋਲ ਕੀ ਕੁਝ ਹੋਣਾ ਚਾਹੀਦਾ, ਮਤਲਬ ਉਹਨਾਂ ਕੋਲ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ। ਤਾਂ ਤੁਸੀਂ ਸਭ ਤੋਂ ਮੇਨ ਗੱਲ ਇਹ ਹੈਗੀ ਹੈ ਇੱਥੇ ਇਹ ਨੋਟ ਕਰਨ ਵਾਲੀ ਕਿ ਤੁਸੀਂ ਇੱਥੇ ਜਿਹੜੀ ਵੀ ਪੋਸਟ ਦੇਖਣਾ ਚਾਹੁੰਦੇ ਹੋ, ਜਿਹੜੀ ਤੁਹਾਡੇ ਕੋਲ ਕੁਆਲੀਫਿਕੇਸ਼ਨ ਹੈਗੀ ਹੈ, ਪਲੱਸ ਜੋ ਤੁਹਾਡੀ ਲੋਕੇਸ਼ਨ ਮੈਟਰ ਕਰਦੀ ਹੈ, ਤੁਸੀਂ ਉਸ ਅਕੋਰਡਿੰਗ ਉੱਥੇ ਹੀ ਵੀਡੀਓ ਨੂੰ ਰੋਕ ਕੇ ਜ਼ਰੂਰ ਦੇਖ ਲਿਓ। ਨਾਲ ਦੀ ਨਾਲ ਉਹਨਾਂ ਕੁਛ ਥਾਂ 'ਤੇ ਐਕਸਪੀਰੀਅੰਸ ਦੀ ਵੀ ਮੰਗ ਕੀਤੀ ਗਈ ਹੈ, ਤਾਂ ਤੁਸੀਂ ਉਸ ਨੂੰ ਵੀ ਦੇਖ ਸਕਦੇ ਹੋ, ਠੀਕ ਹੈ। ਤੇ ਇਹ ਜਿਹੜੀ ਵੈਕੈਂਸੀ ਹੈ, ਇਹਦੇ ਵਿੱਚ ਸਾਰਿਆਂ ਦੇ ਵਿੱਚ ਡਿਟੇਲ ਦਿੱਤੀ ਕਿ IT supervisor ਦੀ, ਜਿਹੜੀ ਕੈਂਡੀਡੇਟ ਕੋਲ IT ਹੈਗੀ ਹੈ ਤਾਂ ਉਹ ਸੁਪਰਵਾਈਜ਼ਰ ਦੇ ਲਈ ਫਿਲ ਆਊਟ ਕਰ ਸਕਦਾ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਇਹ ਪੋਸਟਾਂ ਆਊਟ ਕੀਤੀਆਂ ਗਈਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ।
ਤੇ ਇਹਦੇ 'ਚ ਜਿਹੜੀ ਟਰਮ ਤੇ ਕੰਡੀਸ਼ਨ ਦੀ ਗੱਲ ਕੀਤੀ ਗਈ ਹੈ, ਇਹ ਇਹਨਾਂ ਦੀ ਵੈਬਸਾਈਟ ਹੈ, ਠੀਕ ਹੈ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ ਤੇ ਇੱਥੇ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਤੇ ਜਿਹਦੇ ਵਿੱਚ 28/4, 28/3/2025 ਦਾ ਜਿਹੜਾ ਨੋਟੀਫਿਕੇਸ਼ਨ ਹੋਵੇਗਾ, ਤੁਸੀਂ ਉੱਥੇ ਜਾ ਕੇ ਹੀ ਕਰਨਾ ਹੋਵੇਗਾ। 28/4 ਇਹਦੀ ਲਾਸਟ ਡੇਟ ਹੈ, ਬਟ ਜਿਹੜੀ ਸਟਾਰਟਿੰਗ ਸੀ ਉਹ 28/4 ਉੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ, 29 ਵੀ ਹੋ ਸਕਦੀ ਹੈ। ਤੇ ਉੱਥੇ ਜਾ ਕੇ ਹੀ ਤੁਸੀਂ ਇਸ ਚੀਜ਼ ਨੂੰ, PDF ਨੂੰ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਖੁਦ ਵੀ ਫੋਰਮ ਨਾਲ ਦੀ ਨਾਲ ਦਿੱਤਾ ਹੋਵੇਗਾ ਕਿ ਤੁਸੀਂ ਖੁਦ ਔਨਲਾਈਨ ਕਿੱਦਾਂ ਅਪਲਾਈ ਕਰਨਾ ਹੈ, ਤਾਂ ਉਹ ਵੀ ਤੁਸੀਂ ਕਰ ਸਕਦੇ ਹੋ, ਠੀਕ ਹੈ। ਇੰਸਟਰਕਸ਼ਨ ਜਾਂ ਕੰਡੀਸ਼ਨ ਦੇ ਵਿੱਚ ਇੱਕ ਇਹ ਗੱਲ ਮੈਟਰ ਕੀਤੀ ਗਈ ਹੈ ਕਿ ਜਿਵੇਂ ਨਾਲ ਦੀ ਨਾਲ ਦੱਸਿਆ ਗਿਆ ਕਿ post graduate degree with maximum marks ਕਿੰਨੇ ਹੋਣੇ ਚਾਹੀਦੇ ਨੇ, ਸਾਰਿਆਂ ਦੇ ਵਿੱਚ ਦਿੱਤੇ ਗਏ ਨੇ। 60% ਦੇ ਅਕੋਰਡਿੰਗ ਮਾਰਕਸ ਹੋਣੇ ਚਾਹੀਦੇ ਨੇ ਕੈਂਡੀਡੇਟ ਕੋਲੋਂ, ਚਾਹੇ ਗ੍ਰੈਜੂਏਸ਼ਨ ਹੈ ਚਾਹੇ ਪੋਸਟ ਗ੍ਰੈਜੂਏਸ਼ਨ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ ਜੀ। ਇਸ ਤੋਂ ਇਲਾਵਾ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਇੰਸਟਰਕਸ਼ਨ ਰੀਡ ਆਊਟ ਕਰਕੇ ਸੋ ਇਸ ਵੈਕੈਂਸੀ ਨੂੰ ਜਲਦੀ ਤੋਂ ਜਲਦੀ ਭਰ ਲਿਓ। ਅਤੇ ਬਹੁਤ ਵਧੀਆ ਇਹ ਵੈਕੈਂਸੀਆਂ ਆਊਟ ਕੀਤੀ ਗਈਆਂ ਨੇ, ਪੰਜਾਬ ਦੇ ਵੱਲੋਂ ਵੈਕੈਂਸੀ ਆਊਟ ਕੀਤੀ ਗਈ ਹੈ ਅਤੇ ਇਹ ਇੱਕ ਹੀ ਠੇਕੇ ਦੇ ਆਧਾਰ 'ਤੇ ਹੈਗੀ ਹੈ। ਜਿਵੇਂ ਸਾਡੇ ਪੰਜਾਬ ਦੇ ਵਿੱਚ ਪਹਿਲਾਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਠੇਕੇ ਦੇ ਆਧਾਰ 'ਤੇ ਟੀਚਰ ਰੱਖੇ ਜਾਂਦੇ ਸੀ, ਸੇਮ ਐਜ਼ ਉਸ ਤਰ੍ਹਾਂ ਹੀ ਹੈ, ਬਟ ਇਹ ਦਿਨਾਂ ਪਿਆਂ ਦੇ ਵਿੱਚ ਪੱਕੇ ਹੁੰਦੇ ਹੀ ਹਨ। ਇਹਦੇ ਵਿੱਚ ਗੌਰਮੈਂਟ ਕਦੇ ਵੀ ਇਨਸਾਨ ਨੂੰ ਕੋਈ ਵੀ ਗੌਰਮੈਂਟ ਦੇ ਵਿੱਚ ਜਦੋਂ ਆਪਾਂ ਆ ਜਾਂਦੇ ਹਾਂ, ਉਹਦੇ ਵਿੱਚ ਕਦੇ ਵੀ ਉਹ ਨਹੀਂ ਨਿਕਾਲਦੇ ਹੁੰਦੇ। ਸੋ ਇਸ ਜਿਹੜੀ ਇਹ ਹੈਗੀ ਹੈ ਵੈਕੈਂਸੀ, ਇਹਨੂੰ ਜਲਦੀ ਤੋਂ